ਪੰਜਾਬ ਬੰਦ ਦੇ ਐਲਾਨ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹੈ, ਉੱਥੇ ਹੀ ਐਮਰਜੈਂਸੀ ਸੇਵਾਵਾਂ ਜਿਹੜੀਆਂ ਹੈਗੀਆਂ ਨੇ ਬਹੁਤ ਜ਼ਿਆਦਾ ਬਹਾਲ ਰੱਖੀਆਂ ਗਈਆਂ ਹੈ ਤੇ ਕਿਸੇ ਕਿਸੇ ਥਾਵਾਂ ਤੇ ਸ਼ੋਰ ਸ਼ਰਾਬਾ ਜਿਹੜਾ ਹੈਗਾ ਉਹ ਜ਼ਿਆਦਾ ਦਿਖਿਆ ਹੈ। ਪਰ ਜਿਹੜੇ ਕਿ ਹਸਪੀਟਲ ਜਾਣ ਵਾਲੇ ਸੀ ਜਾਂ ਕੋਈ ਜ਼ਿਆਦਾ ਐਮਰਜੈਂਸੀ ਕੇਸ ਆਏ ਜਾਂ ਉਹਨਾਂ ਨੇ ਆਪਣੀ ਇੱਕ ਕਾਗਜ਼ ਪੱਤਰ ਦਿਖਾਏ, ਉਹਦੇ ਨਾਲ ਨਾਲ ਜਿਹੜੇ ਹੈਗੇ ਆ ਉਹਨਾਂ ਨੂੰ ਜਾਣ ਵਾਸਤੇ ਇਜਾਜ਼ਤ ਜਿਹੜੀ ਹੈਗੀ ਕਿਸਾਨ ਯੂਨੀਅਨ ਵੱਲੋਂ ਦਿੱਤੀ ਗਈ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿ ਐਮਰਜੈਂਸੀ ਜਿਹੜੀ ਹੈਗੀ ਹੈ ਬਿਲਕੁਲ ਜਾ ਰਹੀ ਹੈ, ਕਿਸੇ ਨੂੰ ਵੀ ਕਿਸੇ ਢੰਗ ਦੇ ਨਾਲ ਰੋਕਿਆ ਨਹੀਂ ਜਾ ਰਿਹਾ। ਪਰ ਉਹਦੇ ਨਾਲ ਨਾਲ ਕਈ ਐਸੇ ਵੀ ਨੇ ਕਿ ਐਮਰਜੈਂਸੀ ਵੈਨ ਦੇ ਵਿੱਚ ਕਿਸਾਨਾਂ ਦਾ ਇੱਥੇ ਤੱਕ ਕਹਿਣਾ ਹੈ ਕਿ ਐਮਰਜੈਂਸੀ ਵੈਨ ਨੂੰ ਚੈੱਕ ਕਰਕੇ ਭੇਜਿਆ ਜਾਵੇ, ਕਿਉਂਕਿ ਕਈ ਵਾਰੀ ਕੋਈ ਗਲਤ ਜਿਹੜੇ ਇਰਾਦੇ ਬੰਦੇ ਹੁੰਦੇ ਨੇ ਉਹ ਵੀ ਨਿਕਲ ਸਕਦੇ ਨੇ, ਕਿ ਕਹਿੰਦੇ ਨੇ ਕਿ ਕੋਈ ਸਵਾਰੀਆਂ ਢੋਣ ਵਾਲੀ ਕਿਤੇ ਸਵਾਰੀਆਂ ਨੂੰ ਲੈ ਕੇ ਇਹ ਵੈਨਾਂ ਜਿਹੜੀਆਂ ਹੈਗੀਆਂ ਆਪਣੀ ਕਮਾਈ ਕਰਦੀਆਂ ਨਜ਼ਰ ਆਉਂਦੀਆਂ ਹੋਣਗੀਆਂ, ਤੇ ਉਹਨਾਂ ਨੂੰ ਚੈੱਕ ਕਰਕੇ ਹੀ ਭੇਜਿਆ ਜਾ ਰਿਹਾ ਸੀ। ਇਹ ਬਹੁਤ ਵੱਡੀ ਗੱਲ ਹੈ। ਤੇ ਹੁਣ ਕੁਹਾੜੇ ਚੌਂਕ ਦੇ ਉੱਤੇ ਬਿਲਕੁਲ ਹੀ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਰੋਡ ਪ੍ਰਦਰਸ਼ਨ ਜਿਹੜਾ ਹੈਗਾ ਏ ਉਹ ਕੀਤਾ ਜਾ ਰਿਹਾ ਹੈ ਤੇ ਲੰਗਰ ਦੇ ਪ੍ਰਬੰਧ ਜਿਹੜੇ ਹੈਗੇ ਕਿਸਾਨ ਯੂਨੀਅਨ ਵੱਲੋਂ ਵੀ ਕੀਤੇ ਗਏ ਆ। ਉਹਦੇ ਲਈ ਜ਼ਰੂਰੀ ਨਹੀਂ ਕਿ ਜਿਹੜੇ ਕਿਸਾਨ ਬੈਠੇ ਸਨ ਉਹਨਾਂ ਲਈ ਹੀ ਲੰਗਰ ਲਗਾਏ ਗਏ ਆ। ਲੰਗਰ ਪ੍ਰਸ਼ਾਦਿਆਂ ਦਾ ਲੰਗਰ ਜਿਹੜਾ ਹੈਗਾ ਏ ਉਹ ਵੀ ਕੁਹਾੜਾ ਚੌਂਕ ਤੇ ਲੱਗੇ ਪ੍ਰਦਰਸ਼ਨ ਦੇ ਵਿੱਚ ਲੰਗਰ ਚੱਲਦੇ ਨਜ਼ਰ ਆਏ ਨੇ। ਤੇ ਠੀਕ ਚਾਰ ਵਜੇ ਇਹ ਉਹਨਾਂ ਦਾ ਕਹਿਣਾ ਹੈ ਕਿ ਠੀਕ ਠੀਕ ਚਾਰ ਵਜੇ ਜੈਕਾਰੇ ਛੱਡੇ ਜਾਣਗੇ ਕਿ ਇਹਨਾਂ ਦਾ ਜਿਹੜਾ ਕਾਰਜਕਰਤਾ ਹੈ, ਜੋ ਵੀ ਇਹ ਕਰ ਰਹੇ ਨੇ, ਜੇ ਇਹਨਾਂ ਨੇ ਕੰਮ ਕੀਤੇ ਨੇ ਜਾਂ ਕਿ ਰੋਡ ਪ੍ਰਦਰਸ਼ਨ ਕੀਤੇ ਨੇ, ਉਹਨਾਂ ਨੂੰ ਸੰਪੂਰਨ ਤੌਰ ਤੇ ਪੂਰਾ ਕਰਨ ਵਿੱਚ ਪ੍ਰਮਾਤਮਾ ਨੇ ਕਹਿੰਦੇ ਸਾਡੀ ਇੱਜ਼ਤ ਰੱਖੀ ਹੈ, ਸਾਡੀ ਬਾਂਹ ਪਕੜੀ ਹੈ। ਤੇ ਉਹ ਧਰਨਿਆਂ ਤੋਂ ਬਾਅਦ ਜੈਕਾਰੇ ਛੱਡ ਕੇ ਠੀਕ ਚਾਰ ਵਜੇ ਜਿਹੜੇ ਹੈਗੇ ਆ ਉਹ ਰਸਤੇ ਖੁੱਲ੍ਹ ਜਾਣਗੇ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਜਿੱਥੇ ਤੁਸੀਂ ਬੈਠੇ ਹੋ ਉੱਥੇ ਹੀ ਬੈਠੇ ਰਹੋ, ਕੋਈ ਡਰਨ ਦੀ ਲੋੜ ਨਹੀਂ ਹੈਗੀ, ਕਿਸਾਨ ਤੁਹਾਡੇ ਨਾਲ ਨੇ। ਠੀਕ ਚਾਰ ਵਜੇ ਖੁੱਲ੍ਹ ਜਾਵੇਗੀ। ਪੰਜਾਬ ਦੀ ਗੰਭੀਰ ਸਮੱਸਿਆ, ਨੌਜਵਾਨ ਹੋਣ, ਬਜ਼ੁਰਗ ਹੋਣ ਤੇ ਕਿਸੇ ਵਰਗ ਦਾ, ਕਿਸੇ ਵੀ ਉਮਰ ਦਾ ਕੋਈ ਵੀ ਮਨੁੱਖ ਹੋਵੇ, ਸਾਰਿਆਂ ਨੇ ਹੀ ਇਸ ਪ੍ਰਦਰਸ਼ਨ ਦੇ ਵਿੱਚ ਆਪਣਾ ਹਿੱਸਾ ਪਾਇਆ ਹੈ। ਤੇ ਬਹੁਤ ਸਾਰੇ ਗੱਡੀਆਂ ਵਾਲੇ ਸਨ ਜਿਨ੍ਹਾਂ ਨੇ ਕਿ ਕੈਂਟਰ ਰਸਤੇ ਵਿੱਚ ਲਗਾ ਕੇ ਇੱਕ ਰਸਤੇ ਬਲੌਕ ਕੀਤੇ ਤੇ ਦਿਲ ਤੋਂ ਕਿਸਾਨਾਂ ਦਾ ਸਮਰਥਨ ਕੀਤਾ। ਕਿਸਾਨਾਂ ਵੱਲੋਂ ਵੀ ਉਹਨਾਂ ਦਾ ਸਤਿਕਾਰ ਜਿਹੜਾ ਹੈਗਾ ਏ ਬਹੁਤ ਵਧੀਆ ਢੰਗ ਦੇ ਨਾਲ ਕੀਤਾ ਗਿਆ ਤੇ ਸ਼ਾਂਤਮਈ ਤਰੀਕੇ ਦੇ ਨਾਲ ਇਹ ਰੋਡ ਪ੍ਰਦਰਸ਼ਨ ਜਿਹੜਾ ਹੈ ਉਹ ਕਿਸਾਨਾਂ ਵੱਲੋਂ ਕੀਤਾ ਗਿਆ ਹੈ। ਤੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਦੇ ਵੀ ਝੂਠ ਨਹੀਂ ਬੋਲਦੀਆਂ। ਤੇ ਬੜੀ ਹੀ ਸ਼ਾਂਤ ਪੂਰਵ ਤਰੀਕੇ ਦੇ ਨਾਲ, ਜਿਵੇਂ ਕਿ ਇੱਕ ਪਰਿਵਾਰ ਦਾ ਕੋਈ ਮੈਂਬਰ ਹੋਵੇ, ਕਿਸੇ ਨੂੰ ਐਮਰਜੈਂਸੀ ਪੈ ਜਾਵੇ, ਉਹਦੀ ਮਦਦ ਕੀਤੀ।